ਸ਼ੰਭੂ ਬੈਰੀਅਰ ਦੇ ਉੱਤੇ ਜੇ ਗੱਲ ਕਰੀਏ ਤੇ ਕਿਸਾਨ ਡਟੇ ਹੋਏ ਨੇ ਔਰ ਉਸੇ ਦੇ ਵਿਚਕਾਰ ਇੱਕ ਐਸੀ ਖਬਰ ਆਉਂਦੀ ਹੈ ਕਿ ਇੱਕ ਕਿਸਾਨ ਦੀ ਜਿਹੜੀ ਹੈ ਸਵੇਰੇ ਉੱਥੇ ਮੌਤ ਹੋ ਗਈ। ਔਰ ਉਹ ਕਿਸਾਨ ਗਿਆਨ ਸਿੰਘ ਦੀ ਗੱਲ ਕਰੀਏ ਤੇ ਗੁਰਦਾਸਪੁਰ ਜ਼ਿਲ੍ਹੇ ਨਾਲ ਰਹਿਣ ਵਾਲਾ ਕਿਸਾਨ ਔਰ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਘਰ ਦੇ ਵਿੱਚ ਇੱਕ ਗਮੀ ਦਾ ਮਾਹੌਲ ਹੈ, ਇੱਕ ਐਸਾ ਮਾਹੌਲ ਹੈ ਕਿ ਜਿਹੜਾ ਕਦੀ ਸੋਚਿਆ ਵੀ ਨਹੀਂ ਉਹਨਾਂ ਨੇ। 70 ਸਾਲ ਬਜ਼ੁਰਗ ਸੀ ਔਰ 11 ਤਰੀਕ ਨੂੰ ਉਹ ਦਿੱਲੀ ਵੱਲ ਨੂੰ ਕੂਚ ਕੀਤੇ ਔਰ ਇਸ ਅੰਦੋਲਨ ਦਾ ਹਿੱਸਾ ਬਣੇ। ਔਰ ਜੇ ਗੱਲ ਕਰੀਏ ਤੇ ਗਿਆਨ ਸਿੰਘ ਹੋਰਾਂ ਦੀ ਪਿਛਲੇ ਉਹਨਾਂ ਦਾ ਪਰਿਵਾਰ ਦਾ ਕਹਿਣਾ ਕਿ ਸ਼ੁਰੂ ਤੋਂ ਹੀ ਉਹ ਕਿਸਾਨੀ ਅੰਦੋਲਨ ਦਾ ਹਿੱਸਾ ਬਣਦੇ ਰਹੇ, ਚਾਹੇ ਕੋਈ ਵੀ ਕਿਸਾਨ ਧਰਨਿਆਂ ਦੀ ਗੱਲ ਹੋਵੇ ਜਾਂ ਪਿਛਲੇ ਦਿੱਲੀ ਅੰਦੋਲਨ ਦੀ ਗੱਲ ਹੋਵੇ, ਉਦੋਂ ਵੀ ਉੱਥੇ ਸ਼ੰਭੂ ਬੈਰੀਅਰ ਦੇ ਉੱਤੇ ਜਾਂ ਅੱਗੇ ਸਿੰਘੂ ਬਾਰਡਰ ਦੇ ਉੱਤੇ ਉਹ ਡਟੇ ਰਹੇ। ਔਰ ਅੱਜ ਵੀ ਇਹ 11 ਤਰੀਕ ਨੂੰ ਇੱਥੋਂ ਗਏ ਸੀ ਘਰੋਂ ਔਰ ਰਾਤੀ ਦੇਰ ਰਾਤ ਉਹਨਾਂ ਦੀ ਪਰਿਵਾਰ ਨਾਲ ਜ਼ਰੂਰ ਗੱਲ ਹੋਈ, ਲੇਕਿਨ ਸਵੇਰੇ ਇਹ ਸੁਨੇਹਾ ਮਿਲਦਾ ਕਿ ਉਹਨਾਂ ਦੀ ਹਾਲਾਤ ਖਰਾਬ ਹੋ ਗਏ ਔਰ ਅਥਰੂ ਗੈਸ ਦਾ ਜਿਹੜਾ ਉਹ ਗੈਸ ਚੜ੍ਹਨ ਕਰਕੇ ਪਹਿਲੇ ਇੱਕ ਪ੍ਰਾਈਵੇਟ ਹਸਪੀਟਲ 'ਚ ਲਿਜਾਇਆ ਜਾਂਦਾ, ਉਸ ਤੋਂ ਬਾਅਦ ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਦੀ ਦੇਹਾਂਤ ਹੋ ਜਾਂਦਾ। ਔਰ ਆਪਾਂ ਪਰਿਵਾਰ ਨਾਲ ਗੱਲ ਕਰਦੇ ਹਾਂ। ਅੱਜ ਪਰਿਵਾਰ ਦੇ ਵਿੱਚ ਇੱਕ ਬੜਾ ਗਮੀ ਦਾ ਮਾਹੌਲ ਆ, ਕਿੱਦਾਂ ਦਾ ਕੀ ਸੁਨੇਹਾ ਮਿਲਿਆ ਤੁਹਾਨੂੰ?
ਹਾਂਜੀ, ਬਹੁਤ ਕਮੀ।
ਕੀ ਸੁਨੇਹਾ ਕੀ ਮਿਲਿਆ ਸਵੇਰੇ ਤੁਹਾਨੂੰ?
ਹਾਂਜੀ, ਸਰਪੰਚ ਨੂੰ ਫੋਨ ਲਾਇਆ ਕਿ ਉਹ ਠੀਕ ਨਹੀਂ ਹੈ ਤੇ ਮੁੜ ਕੇ ਡੈਥ ਹੋਈ ਡੈਥ ਤੇ ਉਹ ਪਟਿਆਲਾ ਹਸਪੀਟਲ ਲੈ ਗਏ। ਹਾਂਜੀ।
ਤੇ ਕਿਵੇਂ ਦਾ ਇੱਕ ਗਿਆਨ ਸਿੰਘ ਦੀ ਜੇ ਗੱਲ ਕਰੀਏ, 70 ਸਾਲਾ ਬਜ਼ੁਰਗ, ਪਰਿਵਾਰ ਦੇ ਉੱਤੇ ਤੇ ਇੱਕ ਬੜਾ ਕਹਿੰਦੇ ਬਜ਼ੁਰਗਾਂ ਦਾ ਬੜੀ ਘਰ ਦੇ ਉੱਤੇ ਸਾਇਆ ਹੁੰਦਾ।
ਹਾਂਜੀ ਹਾਂਜੀ, ਘਰ ਦੇ ਰਾਖੀ ਸਾਡੇ ਤੇ ਚਾਚਾ ਜੀ, ਛੋਟੇ ਛੋਟੇ ਬੱਚੇ ਉਹਨਾਂ ਨਾਲ ਕਿਤੇ ਬਹੁਤ ਪਿਆਰ ਸੀ ਚਾਚਾ ਜੀ ਦਾ। ਘਰ ਦਾ ਜਿੰਦਾ ਹੀ, ਜਿੱਥੇ ਮਰਜ਼ੀ ਅੱਡੇ ਦਾ ਕੰਮ ਹੀ ਖੁੱਲ੍ਹਾ, ਬੂਹੇ ਛੱਡ ਕੇ ਚੱਲ ਜਾਣੇ। ਬਹੁਤ ਹੀ ਸਾਡਾ ਚਾਚਾ ਜੀ ਨੇ ਪ੍ਰੇਮ ਹੀ, ਕਿਤੇ ਲੀੜੇ ਧੋਣੇ ਧੋਣੇ ਆਖਣਾ ਆਹ ਪਾ ਲਓ, ਬਹੁਤ ਹੀ ਪ੍ਰੇਮ ਹੀ ਸਾਡਾ ਤੇ ਕਿਤੇ ਚਾਚਾ ਜੀ।
ਜਿੱਦਣ ਗਏ ਆ 11 ਤਰੀਕ ਨੂੰ, ਉਦਣ ਕੀ ਆਖ ਕੇ ਗਏ ਕਿ ਆਪਾਂ ਉੱਥੇ?
ਹਾਂਜੀ ਭਾਜੀ, ਆਂਦੇ ਦਿੱਲੀ ਚੱਲੇ, ਸਰਪੰਚ ਦੇ ਨਾਲ ਚੱਲੇ, ਕੱਪੜੇ ਦਿੱਤੇ, ਦੋ ਦੋ ਸੂਟ ਦਿੱਤੇ, ਕੰਬਲ ਦਿੱਤੇ ਆ ਕਿ ਵੀ ਤੁਹਾਨੂੰ ਜਿੰਨੇ ਦਿਨ ਤੁਹਾਨੂੰ ਲੱਗਣਗੇ ਕੋਈ ਨਹੀਂ, ਤੇ ਇੱਧਰ ਡਟ ਕੇ ਰਹਿਣਾ ਤੁਸੀਂ। ਹਾਂਜੀ।
ਪਹਿਲੇ ਵੀ ਜਾਂਦੇ ਸੀ ਇਹ?
ਹਾਂਜੀ ਭਾਜੀ, ਪਹਿਲੋਂ ਵੀ ਜਾਂਦੇ, ਪਹਿਲੋਂ ਜਦੋਂ ਸਾਡੇ ਸਰਪੰਚ ਨੇ ਕਿਸੇ ਨੇ ਕਹਿਣਾ ਉਦੋਂ ਨਾਲ ਜਾਣਾ ਜਾਣਾ। ਹਾਂਜੀ।
ਹਾਲਾਤ ਕਿੱਦਾਂ ਦੇ ਆ ਘਰ ਦੇ?
ਹਾਲਾਤ ਭਾਜੀ ਮਾੜੇ ਹੀ ਆ, ਕਿੱਲਾ ਕੁ ਪੈਲੀ ਦਾ ਵਾ, ਮਸਾਂ ਮਾੜਾ ਮੋਟਾ ਟਾਈਮ ਸਰਦਾ।
ਸਿਰ ਤੇ ਕਰਜ਼ ਵੀ ਹੈ।
ਹਾਂਜੀ, ਕਰਜ਼ਾ ਵੀ ਆ, ਕਰਜ਼ਾ ਵੀ ਹੈਗਾ ਸਿਰ 'ਤੇ ਜੀ।
ਪਰਿਵਾਰ ਦੇ ਸਿਰ ਤੇ ਕਰਜ਼ਾ ਵੀ ਹੈ, ਇੱਕ ਕਿੱਲਾ ਪੈਲੀ ਆ, ਮਹਿਜ਼ ਇੱਕ ਕਿੱਲਾ ਪੈਲੀ ਇਸ ਪਰਿਵਾਰ ਦੀ। ਔਰ ਅੱਜ ਘਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਅੱਜ ਹਾਲਾਤ ਕਿਵੇਂ ਦੇ ਨੇ। ਹਰ ਘਰ ਦੇ ਵਿੱਚ ਅਫਸੋਸ ਕਰਨ ਲੋਕ ਆਏ ਨੇ, ਪਿੰਡਾਂ ਤੋਂ ਲੋਕ ਨੇ। ਆਪਾਂ ਪਰਿਵਾਰ ਨਾਲ ਵੀ ਗੱਲ ਕਰਦੇ ਹਾਂ ਕਿ ਜਿਨ੍ਹਾਂ ਕੋਲ ਰਹਿੰਦੇ ਸੀ। ਭਾਜੀ, ਬਾਰ-ਬਾਰ ਗੱਲ ਕਰ ਰਿਹਾ ਤੁਹਾਡੇ ਨਾਲ, ਲੇਕਿਨ ਹਾਲਾਤ ਇਹੋ ਜਿਹੇ ਆ ਕਿ ਸ਼ਾਇਦ ਸਵਾਲ ਕੋਈ ਨਹੀਂ ਮੈਨੂੰ ਪੁੱਛਿਆ ਜਾਂਦਾ।
ਹਾਲਤ ਬਹੁਤ ਤਰਸਯੋਗ ਆ ਜੀ। ਜ਼ਮੀਨ ਦਾ ਇੱਕ ਕਿੱਲਾ, ਉੱਥੋਂ ਗੁਣ ਗੁਜ਼ਾਰਾ ਕਰਦੇ ਹਾਂ, ਦਿਹਾੜੀ ਡੱਪਾ ਕਰਨ ਵਾਲੇ ਹਾਂ। ਫਿਰ ਵੀ ਉਹ ਕਿਸਾਨਾਂ ਦੇ ਨਾਲ ਸ਼ੁਰੂ ਤੋਂ ਜਾਂਦੇ ਸੀ, ਦਿੱਲੀ ਵੀ ਪਹੁੰਚੇ ਸੀ, ਦਿੱਲੀ ਵੀ ਮੋਰਚਾ ਫਤਿਹ ਕਰਕੇ ਫਿਰ ਵਾਪਸ ਆਏ ਸੀਗੇ। ਅਤੇ ਹੁਣ ਇੱਥੋਂ 11 ਤਰੀਕ ਤੋਂ ਗਏ ਸੀਗੇ ਅਤੇ ਹਰਿਆਣੇ ਬਾਰਡਰ 'ਤੇ ਪਹੁੰਚੇ ਸ਼ੰਭੂ ਬੈਰੀਅਲ 'ਤੇ, ਉੱਥੇ ਹਰਿਆਣਾ ਸਰਕਾਰ ਨੇ ਪਾਕਿਸਤਾਨ ਅਤੇ ਹਿੰਦੁਸਤਾਨ ਦਾ ਬਾਰਡਰ ਹੀ ਬਣਾ ਰੱਖਿਆ ਸੀ। ਉੱਥੇ ਅੱਥਰੂ ਦੇ ਗੈਸ ਦੇ ਗੋਲੇ ਸੁੱਟ ਸੁੱਟ ਕੇ ਉਹਨਾਂ ਨੇ ਇਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ। ਇਹਨੂੰ ਨਿੱਜੀ ਹੋਸਪਿਟਲ ਦੇ ਵਿੱਚ ਲੈ ਕੇ ਗਏ, ਪਰ ਉੱਥੋਂ ਨਹੀਂ ਫਰਕ ਪਿਆ। ਫਿਰ ਰਾਤ ਦਾ ਰਜਿੰਦਰਾ ਲੈ ਗਏ, ਰਜਿੰਦਰਾ ਜਾ ਕੇ ਸੁਬਾਹ ਉਹ ਸ਼ਹੀਦੀ ਦਾ ਜਾਮ ਪੀ ਗਏ।
ਜੇ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਹੀ ਆ, ਦੋ ਛੋਟੇ ਬੱਚੇ ਆ, ਇੱਕ ਡੈਡੀ ਸਾਡਾ ਗੁਜ਼ਰ ਜੋਗਾ ਵਾ ਅਤੇ ਮੈਂ ਹੀ ਆ ਘਰ ਦੇ ਵਿੱਚ। ਮੈਂ ਵੀ ਸਕੂਲ ਵਾਲੀ ਬੱਸ ਚਲਾਉਂਦਾ, ਉਹ 'ਤੇ ਗੁਜ਼ਾਰਾ ਕਰਦੇ ਹਾਂ।
ਭਾਜੀ, ਬੜਾ ਔਖਾ ਅੱਜ ਹਾਲਾਤ ਆਪਾਂ ਵੇਖਦੇ ਪਏ ਹਾਂ ਜੋ ਭਾਵੇਂ ਬਾਰਡਰ ਦੀ ਤਸਵੀਰ ਵੇਖੀਏ, ਤੁਹਾਡੇ ਪਿੰਡ ਦੇ ਵਿੱਚ ਵੀ ਅੱਜ ਭਾਣਾ ਵਾਪਰਿਆ, ਤੇ ਕਿੱਦਾਂ ਦੇਖਦੇ ਹੋ?
ਇਹ ਬਹੁਤ ਜ਼ਿਆਦਾ ਜੀ ਦਰਦ ਮਹਿਸੂਸ ਹੈ ਬੰਦਾ ਹੋਇਆ ਕੰਮ। ਤੇ ਅਸੀਂ ਤਾਂ ਇਹੋ ਕਹਿੰਦੇ ਵੀ ਜਿਹੜਾ ਸਰਕਾਰਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਅੱਥਰੂ ਦੇ ਗੋਲੇ ਸੁੱਟ ਕੇ ਤੇ ਉਹਨਾਂ ਨੇ ਨੁਕਸਾਨ ਕਰਨ ਡੇ ਲੋਕਾਂ ਦਾ। ਤੇ ਬਹੁਤ ਕਿਤੇ ਦਰਦ ਜਾਂ ਕਿਤੇ ਹੋ ਗਿਆ ਵਾ ਉਹਨੂੰ, ਮਤਲਬ ਕੋਈ ਸਾਹ ਦੀ ਪ੍ਰੋਬਲਮ, ਇਸ ਕਰਕੇ ਉਹਨੂੰ ਫਿਰ ਹੋ ਗਿਆ ਅਟੈਕ ਉਹਨੂੰ।
ਸਰਕਾਰਾਂ ਦਾ ਰਵੱਈਆ ਕਿੱਦਾਂ ਸਮਝਦੇ ਹੋ ਤੁਸੀਂ?
ਸਰਕਾਰਾਂ ਦਾ ਬਹੁਤ ਹੀ ਮਾੜਾ ਜੀ, ਬਹੁਤ ਜ਼ਿਆਦਾ ਮਾੜਾ। ਸਰਕਾਰਾਂ ਨੂੰ ਚਾਹੀਦਾ ਨਹੀਂ, ਇਹੋ ਜਿਹੇ ਮਾੜੇ ਹਾਲਾਤ ਬਹੁਤ ਜ਼ਿਆਦਾ ਕੀਤੇ ਇਹਨਾਂ ਨੇ। ਇਹਦੇ ਕਹਿੰਦੇ ਵੀ ਚਲੋ ਨਹੀਂ ਹੋਣਾ ਚਾਹੀਦਾ ਇੱਦਾਂ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ ਅੱਜ ਦੁੱਖ ਦੀ ਘੜੀ ਹੈ ਔਰ ਇਸ ਪਰਿਵਾਰ ਦਾ ਜੀਅ ਜਾ ਚੁੱਕਾ ਔਰ ਉਸ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਸੀ, ਜਿਸ ਅੰਦੋਲਨ ਦੇ ਵਿੱਚ ਹਜੇ ਵੀ ਕਈ ਨੌਜਵਾਨ ਉੱਥੇ ਸ਼ਾਮਲ ਨੇ, ਹੋਰ ਕਿਸਾਨ ਸ਼ਾਮਲ ਨੇ ਔਰ ਬਹੁਤ ਸਾਰੇ ਜਿਹੜੇ ਨੌਜਵਾਨ ਵੀ ਔਰ ਹੋਰ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਨੇ ਔਰ ਹਸਪੀਟਲ ਦੇ ਵਿੱਚ ਇਲਾਜ ਅਧੀਨ ਆ। ਔਰ ਅੱਜ ਇਹਨਾਂ ਪਰਿਵਾਰਾਂ ਦੀ ਔਰ ਆਮ ਹਰ ਪੰਜਾਬੀ ਦੀ ਇੱਕ ਮੰਗ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੇ ਔਰ ਜਲਦੀ ਉਹ ਅੰਦੋਲਨ ਤੋਂ ਵਾਪਸ ਜਿੱਤ ਹਾਸਲ ਕਰਕੇ ਜਾਂ ਇੱਕ ਕਹਿ ਲਈਏ ਕਿ ਚੰਗੇ ਹਾਲਾਤਾਂ ਦੇ ਵਿੱਚ ਘਰਾਂ ਨੂੰ ਵਾਪਸ ਮੁੜ ਪਰਤਣ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।